ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਨ ਮੇਰੀ ਸਤਿ ਸ੍ਰੀ ਅਕਾਲ ਹੁੰਦੀ ਹੈ ਪੰਜਾਬ ਵਾਲੇ, ਹਰਿਆਣੇ ਵਾਲੇ ਤੇ ਦਿੱਲੀ ਵਾਲਿਆਂ ਨੂੰ। ਓਪਨ ਰਜਿਸਟਰੀ ਵਾਸਤੇ ਆ ਓਪਨ ਦਾ ਵਾਹਣ ਲੈ ਕੇ ਆਇਆ ਤੇ 40 ਕਿੱਲੇ ਜ਼ਮੀਨ ਹੈ ਜੀ। ਇਹ 40 ਕਿੱਲੇ ਜ਼ਮੀਨ ਆ, ਓਪਨ ਰਜਿਸਟਰੀ ਆ। ਸੂਰਤਗੜ੍ਹ ਤੋਂ ਲਮਸਮ ਇਹ 5-6 ਕਿਲੋਮੀਟਰ ਪਊਗੀ ਤੇ ਰੋਡ ਦਾ ਤੁਸੀਂ ਫਰੰਟ ਵੱਲ ਨੂੰ ਫਰੰਟ ਹੀ ਮੰਨੋ, ਯਾਨੀ ਕਿ ਕਿੱਲਾ ਡੇਢ ਕਿੱਲਾ ਕੋਈ ਜ਼ਿਆਦਾ ਨਹੀਂ ਹੁੰਦਾ, ਡੇਢ ਕੁ ਕਿੱਲਾ ਰੋਡ ਤੋਂ ਹਟ ਕੇ ਆ। ਤੇ ਆਹ ਸਾਰੇ ਦਾ ਸਾਰਾ ਪਹਿਲਾਂ ਧਾਨ ਲੱਗਿਆ ਹੋਇਆ ਸੀਗਾ ਤੇ ਹੁਣ ਸਾਰੀ ਦੀ ਸਾਰੀ ਟੋਟਲ 28 ਕਾਵਣ ਕਣਕ ਹੈ। ਇਹ 28 ਕਾਵਣ ਕਣਕ ਆ ਹੁਣ ਸਾਰੀ, ਦੇਖ ਲਓ ਸੋਹਣੀ ਕਣਕ ਆ। ਤੇ ਜੋ ਦੱਸਾਂਗੇ ਸੱਚ ਹੀ ਦੱਸਾਂਗੇ। ਇਹ ਤਿੰਨ ਪੌੜੀਆਂ ਦੇ ਵਿੱਚ ਜ਼ਮੀਨ ਹੈ ਜੀ। ਹੁਣ ਇੱਕ ਪੈੜੀ ਤਾਂ ਆਹ ਆ ਗਈ, ਦੂਜੀ ਪੈੜੀ ਆ ਗਈ ਜੀ। ਇਹ ਤੋਂ ਹੁਣ ਲਾ ਲਓ ਤੁਸੀਂ 10 ਫੁੱਟ ਨੀਵੀਂ। ਆਹ ਆ ਗਈ ਦੂਜੀ ਪੌੜੀ 10 ਫੁੱਟ ਨੀਵੀਂ, ਤੀਜੀ ਪੌੜੀ 5 ਫੁੱਟ ਨੀਵੀਂ। ਇਹ ਵੀ ਪੰਜਾਬੀ ਵੀਰ ਨੇ ਸ਼ੌਂਕ ਨਾਲ ਕੰਮ ਕੀਤੇ ਆ ਕਿ ਕਈ ਵਾਰ ਬਾਰਿਸ਼ ਜ਼ਿਆਦੇ ਹੋ ਜੇ ਤੇ ਪਹਿਲੀ ਪੌੜੀ ਦਾ ਪਾਣੀ ਥੱਲੜੀ ਪੈੜੀ 'ਚ ਕੱਢ ਦਿਓ, ਉਤਲੀ ਫਸਲ ਬਚ ਜੂਗੀ। ਥੱਲੜੀ ਦਾ ਵਿਚਾਲੜੀ ਜਿਹੜੀ ਪੈੜੀ ਆ ਉਹਦਾ ਉਦੋਂ ਥੱਲੜੀ 'ਚ ਕੱਢ ਦਿਓ ਤੇ ਉਹਦੀ ਫਸਲ, ਦੋਵਾਂ ਪੈੜੀਆਂ ਦੀ ਫਸਲ ਬਚ ਜੂਗੀ ਤੇ ਥੱਲੜੀ ਡੁੱਬ ਜੂਗੀ। ਯਾਨੀ ਕਿ ਸੋਹਣੀ ਸੋਚ ਨਾਲ ਪੈੜੀਆਂ ਬਣਾਈਆਂ ਇਹ, ਕੋਈ ਐਵੇਂ ਨਹੀਂਗਾ ਕਿ ਆਹ ਇਹਨਾਂ ਨੇ ਆਪਦਾ ਹਿਸਾਬ ਨਾਲ ਪੈੜੀਆਂ ਬਣਾਈਆਂ ਕਿ ਫਸਲ ਬਚਣੀ ਚਾਹੀਦੀ। ਜਿਵੇਂ ਬਿਆਸ ਕੋਲੇ ਦਰਿਆ 'ਚ ਹੁਣ ਜ਼ਿਆਦਾ ਪਾਣੀ ਹੋ ਗਿਆ ਸੀ ਤੇ ਪੰਜਾਬੀ ਵੀਰਾਂ ਦੀਆਂ ਫਸਲਾਂ ਬਹੁਤ ਖਰਾਬ ਹੋ ਗਈਆਂ ਸੀਗੀਆਂ ਤੇ ਉਹ ਚੀਜ਼ ਦਾ ਡਰ ਹੈ ਨਹੀਂ ਇਹ। ਹੁਣ ਤੁਹਾਨੂੰ ਮੈਂ ਦਿਖਾਉਣਾ ਝੋਨੇ ਦਾ ਬੂਥਾ। ਆਹ ਦੇਖੋ ਜੀ, ਆਹ ਝੋਨੇ ਦਾ ਬੂਥਾ ਜੀ, ਆਹ ਦੇਖੋ, ਆਹ ਦੇਖੋ, ਤੁਸੀਂ ਮੰਨਦੇ ਨਹੀਂ, ਆਹ ਦੇਖੋ, ਐਵੇਂ ਝੂਠ ਮਾਰਨ ਨਾਲ ਤਾਂ ਸਾਡੇ ਕੋਲ ਗੱਲ ਹੀ ਹੈ ਨਹੀਂ ਜੀ। ਤੇ ਆਹ ਦੇਖੋ, ਜਿਹੜੇ ਵਾਹਣ 'ਚ ਝੋਨਾ ਲੱਗੂਗਾ ਤਾਂ ਝੋਨਾ ਹੀ ਦੱਸਾਂਗੇ, ਜਿਹਦੇ 'ਚ ਬਦਾਮਾਂ ਦਾ ਬਾਗ ਹੋਊਗਾ ਤਾਂ ਬਦਾਮਾਂ ਦਾ ਬਾਗ ਹੀ ਦੱਸਾਂਗੇ। ਠੀਕ ਆ। ਆਹ ਜ਼ਮੀਨ ਆ 40 ਕਿੱਲੇ ਆ, ਓਪਨ ਰਜਿਸਟਰੀ ਆ ਤੇ ਬਾਈਆਂ ਦੀ ਡਿਮਾਂਡ 12 ਲੱਖ ਰੁਪਈਆ। ਬਾਕੀ ਮੌਕੇ ਤੇ ਦੇਖੋ ਕੀ ਮਾਨ ਸਨਮਾਨ ਕਰਦੇ ਆ। ਆਹ ਢਾਣੀ ਥੋੜੀ ਬਣੀ ਹੋਈ ਹੈ ਦੋ ਕੁ ਕਮਰਿਆਂ ਦੀ ਤੇ ਆਹ ਜ਼ਮੀਨ ਆ ਬਾਈ ਜੀ। ਆਪਣਾ ਨੰਬਰ 72299 13410। ਤੇ 4-4 ਇੰਚੀ ਕੈਵਿਟੀ ਦੀਆਂ ਪ੍ਰੈਸ਼ਰ ਦੀਆਂ ਤਿੰਨ ਮੋਟਰਾਂ ਲੱਗੀਆਂ ਹੋਈਆਂ। ਇੱਕ ਤਾਂ ਫਿਲਹਾਲ ਆ ਦੇਖੋ ਮੋਟਰ ਵਿੱਚ ਲੱਗੀ ਹੋਈ ਆ ਨੁੱਕਰ ਤੇ, ਜ਼ੂਮ ਕਰਕੇ ਦਿਖਾਉਣਾ। ਤੇ ਦੋ ਮੋਟਰਾਂ ਇੱਥੋਂ 2 ਮਰਬੇ ਹਟ ਕੇ ਘੱਗਰ ਆ ਵੱਡੀ, ਘੱਗਰ ਤੋਂ ਲੱਗੀ ਹੋਈ ਹੈ ਜੀ।
ਅੱਜ ਜਿਹੜਾ ਅਸੀਂ ਤੁਹਾਨੂੰ ਘਰ ਦਿਖਾ ਰਹੇ ਹਾਂ ਜੀ, ਬਹੁਤ ਸੋਹਣਾ ਘਰ ਤੇ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਓ, ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ, ਮਾਲਕ ਦੇ ਨੰਬਰ ਪਹੁੰਚਣਗੇ ਜੀ। ਅੱਜ ਜਿਹੜਾ ਤੁਸੀਂ ਘਰ ਵੀਡੀਓ 'ਚ ਦੇਖ ਰਹੇ ਹੋ ਜੀ, ਇਹ ਟ੍ਰਿਪਲ ਸਟੋਰੀ ਘਰ ਹੈ ਜੀ, 51 ਗਜ਼ ਦੇ ਵਿੱਚ ਬਣਿਆ ਤੇ ਵਧੀਆ ਲੋਕੇਸ਼ਨ ਤੇ, ਸਰਪੰਚ ਕਲੋਨੀ, ਟਾਵਰ ਵਾਲੀ ਗਲੀ, ਹੈਬੋਵਾਲ, ਲੁਧਿਆਣਾ।
ਰਜਿਸਟਰੀ ਵਾਲੀ ਜਗ੍ਹਾ ਜੀ। ਇਸ ਵੀਰ ਨੇ ਕਿਤੇ ਹੋਰ ਸ਼ਿਫਟ ਹੋਣਾ ਜੀ, ਤਾਂ ਕਰਕੇ ਇਹ ਘਰ ਹੈ ਜਿਹੜਾ ਸੇਲ ਕਰ ਰਹੇ ਨੇ। ਬਹੁਤ ਸੋਹਣੇ ਬੈੱਡਰੂਮ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ, ਤੇ ਬਹੁਤ ਹੀ ਸੋਹਣਾ ਕਿਚਨ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਜੀ। ਇੱਕ ਮਹਿਲ ਵਰਗਾ ਘਰ ਹੈ ਜਿਹੜਾ ਸੇਲ ਕਰ ਰਹੇ ਨੇ। ਬਸ ਵੇਚਣ ਦਾ ਕਾਰਨ ਹੈ ਕਿਤੇ ਹੋਰ ਸ਼ਿਫਟ ਹੋਣਾ ਤੇ 30 ਲੱਖ ਰੁਪਏ ਡਿਮਾਂਡ ਹੈ ਜੀ, 30 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਤੇ ਬਾਕੀ ਮਾਲਕ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ, ਉਹ ਤੋਂ ਪਹਿਲਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਘਰ ਚਾਹੀਦਾ ਜਾਂ ਕੋਠੀ ਚਾਹੀਦੀ, ਕਮੈਂਟਾਂ 'ਚ ਦੱਸਿਓ। ਕੋਸ਼ਿਸ਼ ਕਰਾਂਗੇ ਅਗਲੀ ਆਉਣ ਵਾਲੀ ਜਿਹੜੀ ਐਡ ਅਸੀਂ ਲੈ ਕੇ ਆਈਏ, ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਇਹ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਸੀ ਕਿ ਕੋਈ ਲੁਧਿਆਣੇ ਵਿੱਚ ਵਧੀਆ ਕੋਠੀ ਦਿਖਾਓ, ਤਾਂ ਅਸੀਂ ਉਹਨਾਂ ਦੇ ਕਮੈਂਟਾਂ ਨੂੰ ਦੇਖਦੇ ਹੋਏ ਅੱਜ ਅਸੀਂ ਇਹਨਾਂ ਲਈ ਘਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਤੇ ਇਹਦਾ ਰੇਟ 30 ਲੱਖ ਰੁਪਏ ਡਿਮਾਂਡ ਹੈ, ਬਾਕੀ ਤੁਸੀਂ ਗੱਲਬਾਤ ਕਰੋਗੇ ਮੌਕੇ ਤੇ ਹੋ ਜਾਂਦਾ ਜੀ। ਨੰਬਰ ਨੋਟ ਕਰ ਲਓ, 8360365693। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।